Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਕੈਪਟਨ ਅਮਰਿੰਦਰ ਸਿੰਘ ਤੇ ਭੜਕੇ ਸੀਐਮ bhagwant mann, ਗੁੱਸੇ 'ਚ ਸੁਣਾਈਆਂ ਖਰੀਆਂ ਖਰੀਆਂ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਹਾਈ ਕੋਰਟ ਨੇ ਜਾਰੀ ਕੀਤਾ ਨੋਟਿਸ, ਦਿੱਤੀ ਸਿੱਧੀ ਚੇਤਾਵਨੀ। ਬੀਜੇਪੀ ਉਮੀਦਵਾਰ ਪਰਮਪਾਲ ਕੌਰ ਨੂੰ ਪੰਜਾਬ ਸਰਕਾਰ ਨੇ ਤੁਰੰਤ ਡਿਊਟੀ ਤੇ ਹਾਜ਼ਰ ਹੋਣ ਦੇ ਦਿੱਤੇ ਹੁਕਮ। ਪਰਮਪਾਲ ਕੌਰ ਨੇ ਸੀਐਮ bhagwant mann ਨੂੰ ਦਿੱਤਾ ਠੋਕਵਾਂ ਜਵਾਬ। ਅਰਵਿੰਦ ਕੇਜਰੀਵਾਲ ਦੀ ਅੰਤਰਿਮ ਜ਼ਮਾਨਤ ਬਾਰੇ ਵੱਡੀ ਖਬਰ, ਕੱਲ੍ਹ ਨੂੰ ਸੁਪਰੀਮ ਕੋਰਟ ਸੁਣਾਏਗੀ ਫੈਸਲਾ। ਪੰਜਾਬ 'ਚ ਰਹੇਗੀ ਸਰਕਾਰੀ ਛੁੱਟੀ, ਸਕੂਲ, ਕਾਲਜ, ਵਿੱਦਿਅਕ ਅਤੇ ਸਰਕਾਰੀ ਅਦਾਰੇ ਰਹਿਣਗੇ ਬੰਦ। ਗਰਮੀ ਦੇ ਕਹਿਰ ਦੌਰਾਨ ਪੰਜਾਬ ਵਾਸੀਆਂ ਲਈ ਰਾਹਤ ਭਰੀ ਖਬਰ, ਇਹਨਾਂ ਤਰੀਕਾਂ ਨੂੰ ਪਵੇਗਾ ਮੀਂਹ। ਤਲਵੀਰ ਗਿੱਲ ਦੇ ਪਾਰਟੀ ਛੱਡਣ ਤੇ ਸੁਖਬੀਰ ਬਾਦਲ ਦਾ ਵੱਡਾ ਬਿਆਨ, ਬਿਨਾਂ ਨਾਂ ਲਏ ਕਹੀਆਂ ਵੱਡੀਆਂ ਗੱਲਾਂ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਦਸ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਆਰਕੀਟੈਕਟ ਵਿਜੀਲੈਂਸ ਬਿਊਰੋ ਵੱਲੋਂ ਕਾਬੂ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਕੈਪਟਨ ਅਮਰਿੰਦਰ ਸਿੰਘ ਤੇ ਵੱਡਾ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਮੁਗਲਾਂ ਦੇ ਸਮੇਂ ਕੈਪਟਨ ਦਾ ਪਰਿਵਾਰ ਉਹਨਾਂ ਦੇ ਨਾਲ ਸੀ, ਅੰਗਰੇਜ਼ਾਂ ਦੇ ਰਾਜ ਵਿੱਚ ਉਹਨਾਂ ਦੇ ਨਾਲ ਸੀ, ਅਕਾਲੀ ਦਲ ਦੇ ਸਮੇਂ ਵਿੱਚ ਉਸ ਦੇ ਨਾਲ ਰਹੇ, ਫਿਰ ਕਾਂਗਰਸ ਵਿੱਚ ਰਹੇ ਅਤੇ ਹੁਣ ਭਾਜਪਾ ਸਰਕਾਰ ਵਿੱਚ ਵੀ ਉਹ ਉਸ ਦੇ ਨਾਲ ਹਨ। ਉਹਨਾਂ ਨੇ ਦੋਸ਼ ਲਾਇਆ ਕਿ ਪਟਿਆਲਾ ਦੀ ਰਿਆਸਤ ਨੂੰ ਅਹਿਮਦ ਸ਼ਾਹ ਅਬਦਾਲੀ ਨੇ ਬਣਾਇਆ ਸੀ, ਕਿਉਂਕਿ ਕੈਪਟਨ ਦੇ ਪੂਰਵਜ ਆਲਾ ਸਿੰਘ ਨੇ ਅਬਦਾਲੀ ਦਾ ਕਾਫਲਾ ਲੁੱਟਣ ਵਾਲੇ ਖਾਲਸਾ ਗਰੁੱਪ ਦਾ ਨਾਂ ਉਜਾਗਰ ਕੀਤਾ ਸੀ। ਅਤੇ ਮੁੱਖ ਮੰਤਰੀ bhagwant mann ਨੇ ਕਿਹਾ ਕਿ ਅਸੀਂ ਪੰਜਾਬ ਦੇ ਕਿਸਾਨਾਂ ਦੀ ਤਰੱਕੀ ਲਈ ਉਨਾਹਠ ਫੀਸਦੀ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚਦਾ ਕਰ ਦਿੱਤਾ ਹੈ। ਮਾਰਚ ਦੋ ਹਜ਼ਾਰ ਬਾਈ ਵਿੱਚ ਜਦੋਂ ਮੈਂ ਮੁੱਖ ਮੰਤਰੀ ਬਣਿਆ ਸੀ, ਉਸ ਸਮੇਂ ਇੱਕੀ ਫੀਸਦੀ ਹੀ ਖੇਤਾਂ ਵਿੱਚ ਨਹਿਰ ਦਾ ਪਾਣੀ ਪਹੁੰਚਦਾ ਸੀ। ਉਹਨਾਂ ਕਿਹਾ ਕਿ ਅਕਤੂਬਰ ਤੱਕ ਅਸੀਂ ਸੱਤਰ ਫੀਸਦੀ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚਦਾ ਕਰ ਦੇਣਾ ਹੈ, ਜਿਸ ਤੋਂ ਬਾਅਦ ਪੰਜਾਬ ਵਿੱਚ ਕਰੀਬ ਛੇ ਲੱਖ ਟਿਊਬਵੈੱਲ ਬੇਕਾਰ ਹੋ ਜਾਣਗੇ। ਫਿਰ ਸਰਕਾਰ ਦੇ ਕਰੀਬ ਪੰਜ ਹਜ਼ਾਰ ਤੋਂ ਛੇ ਹਜ਼ਾਰ ਕਰੋੜ ਰੁਪਏ ਬਚਣਗੇ। ਸੀਐਮ ਮਾਨ ਨੇ ਕਿਹਾ ਕਿ ਇਸ ਪੈਸੇ ਨਾਲ ਅਸੀਂ ਆਪਣੀਆਂ ਮਾਵਾਂ ਅਤੇ ਭੈਣਾਂ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਦੇਵਾਂਗੇ। ਭਾਰਤੀ ਖੁਰਾਕ ਨਿਗਮ ਦੇ ਅਧਿਕਾਰੀਆਂ ਤੇ ਪ੍ਰਾਈਵੇਟ ਮਿੱਲ ਆਪਰੇਟਰਾਂ ਦੀ ਮਿਲੀ ਭੁਗਤ ਨਾਲ ਕਰੋੜਾਂ ਦਾ ਅਨਾਜ ਗਾਇਬ ਕਰਕੇ ਪਨਸਪ ਨੂੰ ਚੂਨਾ ਲਗਾਉਣ ਦੇ ਮਾਮਲੇ ਵਿੱਚ ਬਾਰਾਂ ਸਾਲ ਬਾਅਦ ਵੀ ਪੁਲਿਸ ਨੇ ਜਾਂਚ ਪੂਰੀ ਨਹੀਂ ਕੀਤੀ। ਇਸ ਤੇ ਹਾਈ ਕੋਰਟ ਨੇ ਸਖਤ ਰੁਖ ਅਖਤਿਆਰ ਕਰਦਿਆਂ ਪੰਜਾਬ ਦੇ ਡੀਜੀਪੀ ਨੂੰ ਆੜੇ ਹੱਥੀਂ ਲੈਂਦਿਆਂ ਕਿਹਾ ਕਿ ਜਾਂ ਤਾਂ ਅਗਲੀ ਸੁਣਵਾਈ ਤੇ ਉਹ ਖੁਦ ਜਵਾਬ ਦਾਇਰ ਕਰਨ ਜਾਂ ਫਿਰ ਜੁਰਮਾਨੇ ਲਈ ਤਿਆਰ ਰਹਿਣ। ਪਟੀਸ਼ਨ ਦਾਇਰ ਕਰਦੇ ਹੋਏ ਪਟਿਆਲਾ ਨਿਵਾਸੀ ਸੰਦੀਪ ਗੋਇਲ ਨੇ ਹਾਈ ਕੋਰਟ ਨੂੰ ਅਨਾਜ ਘਪਲੇ ਦੀ ਜਾਣਕਾਰੀ ਦਿੱਤੀ। ਪਟੀਸ਼ਨਰ ਨੇ ਦੱਸਿਆ ਕਿ ਐਫ ਆਈ ਆਰ the physical verification ਦੌਰਾਨ ਇਹ ਗੱਲ ਸਾਹਮਣੇ ਆਈ ਸੀ ਕਿ ਅਨਾਜ ਦੇ ਅੱਠ ਟਰੱਕ ਜਿਨ੍ਹਾਂ ਨੂੰ ਕਾਗਜ਼ ਵਿੱਚ ਦਿਖਾਇਆ ਗਿਆ ਸੀ, ਉਹ ਅਸਲ ਵਿੱਚ ਮੌਜੂਦ ਹੀ ਨਹੀਂ ਸਨ। ਬਾਅਦ ਵਿੱਚ ਪਤਾ ਲੱਗਾ ਕਿ ਉਹਨਾਂ ਲਈ ਜਾਰੀ ਕੀਤੇ ਸਰਟੀਫਿਕੇਟ ਵੀ ਫਰਜ਼ੀ ਸਨ। ਪਟੀਸ਼ਨਰ ਨੇ ਕਿਹਾ ਕਿ ਮਿੱਲ ਮਾਲਕ ਨੇ ਭਾਰਤੀ ਖੁਰਾਕ ਨਿਗਮ ਦੇ ਅਧਿਕਾਰੀ ਨਾਲ ਮਿਲ ਕੇ ਇਹ ਕਰੋੜਾਂ ਰੁਪਏ ਦਾ ਘਪਲਾ ਕੀਤਾ ਸੀ, ਜਿਸ ਕਾਰਨ ਪਨਸਪ ਨੂੰ ਕਰੋੜਾਂ ਰੁਪਏ ਦਾ ਚੂਨਾ ਲੱਗਾ ਸੀ ਅਤੇ ਜਿਸ ਤੋਂ ਬਾਅਦ ਹੁਣ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਵੱਡੇ ਹੁਕਮ ਜਾਰੀ ਕੀਤੇ ਹਨ।
ਅਤੇ ਕਿਹਾ ਕਿ ਜਾਂ ਤਾਂ ਅਗਲੀ ਸੁਣਵਾਈ ਤੇ ਉਹ ਖੁਦ ਜਵਾਬ ਦਾਇਰ ਕਰਨ ਜਾਂ ਫਿਰ ਜੁਰਮਾਨੇ ਲਈ ਤਿਆਰ ਰਹਿਣ। ਬਠਿੰਡਾ ਤੋਂ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਪਰਮਪਾਲ ਕੌਰ ਦੀਆਂ ਮੁਸ਼ਕਿਲਾਂ ਵਧਦੀਆਂ ਨਜ਼ਰ ਆ ਰਹੀਆਂ ਹਨ। ਪੰਜਾਬ ਸਰਕਾਰ ਦੇ ਹੁਕਮਾਂ ਦੇ ਬਾਵਜੂਦ ਵੀ ਆਰ ਐਸ ਦੀ ਅਰਜ਼ੀ ਕੇਂਦਰ ਤੋਂ ਮਨਜ਼ੂਰ ਕਰਵਾ ਕੇ ਭਾਜਪਾ ਦੀ ਉਮੀਦਵਾਰ ਬਣੀ ਪਰਮਪਾਲ ਕੌਰ ਨੂੰ ਆਮ ਆਦਮੀ ਪਾਰਟੀ ਸਰਕਾਰ ਨੇ ਤੁਰੰਤ ਡਿਊਟੀ ਜੁਆਇਨ ਕਰਨ ਲਈ ਕਿਹਾ। ਸਰਕਾਰ ਇਸ ਮਾਮਲੇ ਵਿੱਚ ਜਲਦੀ ਹੀ ਕੇਂਦਰ ਨੂੰ ਪੱਤਰ ਲਿਖੇਗੀ। ਪੰਜਾਬ ਸਰਕਾਰ ਨੇ ਨੋਟਿਸ ਪੀਰੀਅਡ ਨੂੰ ਆਧਾਰ ਬਣਾਇਆ ਹੈ ਅਤੇ ਪੰਜਾਬ ਸਰਕਾਰ ਦੀ ਇਸ ਕਾਰਵਾਈ ਤੋਂ ਬਾਅਦ ਬਠਿੰਡਾ ਤੋਂ ਭਾਜਪਾ ਦੇ ਉਮੀਦਵਾਰ ਪਰਮਪਾਲ ਕੌਰ ਸਿੱਧੂ ਨੇ ਕਿਹਾ ਕਿ ਪੰਜਾਬ ਸਰਕਾਰ ਜੋ ਕਾਰਵਾਈ ਕਰਨਾ ਚਾਹੁੰਦੀ ਹੈ ਕਰ ਸਕਦੀ ਹੈ। ਮੈਂ ਸੇਵਾ ਮੁਕਤ ਹੋ ਚੁੱਕੀ ਹਾਂ, ਕੇਂਦਰ ਸਰਕਾਰ ਨੇ ਮੈਨੂੰ ਰਿਟਾਇਰ ਕਰ ਦਿੱਤਾ ਹੈ। ਪੰਜਾਬ ਸਰਕਾਰ ਵੱਲੋਂ ਪਰਮਪਾਲ ਕੌਰ ਦੀ ਵਿਵਾਦਿਤ ਸੇਵਾ ਮੁਕਤੀ ਬਾਰੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਆਪਣੇ ਨਾਮਜ਼ਦਗੀ ਪੱਤਰ ਭਰਨਗੇ ਅਤੇ ਚੋਣ ਲੜਨਗੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਂਝ ਵੀ ਰਿਟਾਇਰ ਵਿਅਕਤੀ ਜੋ ਮਰਜ਼ੀ ਕਰੇ, ਇਸ ਵਿੱਚ ਸਰਕਾਰ ਦਾ ਕੋਈ ਦਖਲ ਨਹੀਂ ਹੁੰਦਾ। ਉਹਨਾਂ ਕਿਹਾ ਕਿ ਮੈਂ ਸਰਕਾਰ ਦੀ ਸਾਰੀ ਉਮਰ ਲਈ ਗੁਲਾਮ ਨਹੀਂ ਹਾਂ, ਜੇ ਮੈਂ ਭਲਕੇ ਅਮਰੀਕਾ ਜਾਣਾ ਚਾਹਾਂ ਤਾਂ ਉੱਥੇ ਵੀ ਜਾ ਸਕਦੀ ਹਾਂ। ਉਹਨਾਂ ਨੇ ਪ੍ਰਸ਼ਨ ਉਠਾਇਆ ਕਿ ਜਦੋਂ ਬੰਦਾ ਰਿਟਾਇਰ ਹੀ ਹੋ ਗਿਆ ਤਾਂ ਫਿਰ ਸਰਕਾਰ ਦਾ ਕਿਸੇ ਦੀ ਜ਼ਿੰਦਗੀ ਵਿੱਚ ਦਖਲ ਦਾ ਮਤਲਬ ਕੀ ਹੈ। ਸੁਪਰੀਮ ਕੋਰਟ ਆਬਕਾਰੀ ਸ਼ਰਾਬ ਘਪਲੇ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ ਵਿੱਚ ਗ੍ਰਿਫਤਾਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਅੰਤਰਿਮ ਜ਼ਮਾਨਤ ਨੂੰ ਲੈ ਕੇ ਦਸ ਮਈ ਯਾਨੀ ਕੱਲ੍ਹ ਨੂੰ ਆਪਣਾ ਹੁਕਮ ਸੁਣਾਏਗਾ। ਗ੍ਰਿਫਤਾਰੀ ਖਿਲਾਫ ਕੇਜਰੀਵਾਲ ਦੀ ਪਟੀਸ਼ਨ ਤੇ ਸੁਣਵਾਈ ਕਰ ਰਹੀ ਬੈਂਚ ਦੀ ਅਗਵਾਈ ਵਾਲੇ ਜਸਟਿਸ ਸੰਜੀਵ ਖੰਨਾ ਨੇ ਕਿਹਾ ਕਿ ਅਸੀਂ ਸ਼ੁੱਕਰਵਾਰ ਨੂੰ ਅੰਤਰਿਮ ਜ਼ਮਾਨਤ ਤੇ ਫੈਸਲਾ ਸੁਣਾਵਾਂਗੇ। ਗ੍ਰਿਫਤਾਰੀ ਨੂੰ ਚੁਣੌਤੀ ਦੇਣ ਨਾਲ ਜੁੜੇ ਮਾਮਲੇ ਤੇ ਦਸ ਮਈ ਨੂੰ ਸੁਣਵਾਈ ਹੋਵੇਗੀ। ਇਸ ਤੋਂ ਪਹਿਲਾਂ ਮੰਗਲਵਾਰ ਨੂੰ ਜਸਟਿਸ ਸੰਜੀਵ ਖੰਨਾ ਤੇ ਜਸਟਿਸ ਦੀਪਾਂਕਰ ਦੱਤਾ ਦੀ ਬੈਂਚ ਨੇ ਸੁਣਵਾਈ ਦੌਰਾਨ ਅੰਤਰਿਮ ਜ਼ਮਾਨਤ ਦੇਣ ਤੇ ਫੈਸਲਾ ਸੁਰੱਖਿਅਤ ਰੱਖ ਲਿਆ ਸੀ। ਬੈਂਚ ਨੇ ਸੀਨੀਅਰ ਵਕੀਲ ਅਭਿਸ਼ੇਕ ਸਿੰਘਵੀ ਤੇ ਵਧੀਕ ਸੋਲਿਸਿਟਰ ਜਨਰਲ ਐਸ ਵੀ ਰਾਜੂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਆਪਣਾ ਫੈਸਲਾ ਸੁਰੱਖਿਅਤ ਰੱਖ ਲਿਆ ਸੀ। ਪੰਜਾਬ ਭਰ 'ਚ ਦਸ ਮਈ ਯਾਨੀ ਕੱਲ੍ਹ ਨੂੰ ਸਰਕਾਰੀ ਛੁੱਟੀ ਰਹਿਣ ਵਾਲੀ ਹੈ। ਇਸ ਦਿਨ ਸੂਬੇ ਦੇ ਸਕੂਲ, ਕਾਲਜ, ਸਰਕਾਰੀ ਦਫ਼ਤਰ ਅਤੇ ਅਤੇ ਹੋਰ ਵਪਾਰਕ ਇਕਾਈਆਂ ਵਿੱਚ ਛੁੱਟੀ ਰਹੇਗੀ। ਦਰਅਸਲ ਦਸ ਮਈ ਨੂੰ ਭਗਵਾਨ ਪਰਸ਼ੁਰਾਮ ਜਯੰਤੀ ਹੈ, ਜਿਸ ਕਾਰਨ ਪੰਜਾਬ ਸਰਕਾਰ ਵੱਲੋਂ ਇਸ ਦਿਨ ਦੀ ਸਰਕਾਰੀ ਛੁੱਟੀ ਐਲਾਨੀ ਗਈ ਹੈ। ਇਸ ਦੇ ਮੱਦੇਨਜ਼ਰ ਪੰਜਾਬ ਭਰ ਦੇ ਸਕੂਲ, ਕਾਲਜ ਅਤੇ ਹੋਰ ਸਰਕਾਰੀ ਅਦਾਰੇ ਬੰਦ ਰਹਿਣਗੇ। ਇੱਥੇ ਇਹ ਵੀ ਧਿਆਨ ਦੇਣ ਯੋਗ ਹੈ ਕਿ ਦਸ ਮਈ ਦੋ ਹਜ਼ਾਰ ਚੌਵੀ ਦਿਨ ਸ਼ੁੱਕਰਵਾਰ ਨੂੰ ਸਰਕਾਰੀ ਛੁੱਟੀ ਰਹੇਗੀ, ਜਦਕਿ ਅਗਲੇ ਦਿਨ ਮਹੀਨੇ ਦਾ ਦੂਜਾ ਸ਼ਨੀਵਾਰ ਹੈ, ਜਿਸ ਦੇ ਚੱਲਦਿਆਂ ਕਈ ਪ੍ਰਾਈਵੇਟ ਸਕੂਲ ਅਤੇ ਕਈ ਅਦਾਰੇ ਵੀ ਬੰਦ ਰਹਿਣਗੇ। ਇਸ ਤੋਂ ਅੱਗੇ ਐਤਵਾਰ ਹੈ, ਮਤਲਬ ਪੰਜਾਬ 'ਚ ਤਿੰਨ ਦਿਨ ਛੁੱਟੀ ਰਹੇਗੀ। ਪੰਜਾਬ 'ਚ ਭਿਆਨਕ ਗਰਮੀ ਦਾ ਕਹਿਰ ਹੌਲੀ-ਹੌਲੀ ਵਧ ਰਿਹਾ ਹੈ। ਇਸ ਦੌਰਾਨ ਸੂਬਾ ਵਾਸੀਆਂ ਲਈ ਰਾਹਤ ਭਰੀ ਖਬਰ ਸਾਹਮਣੇ ਆਈ ਹੈ। ਦਰਅਸਲ ਮੌਸਮ ਵਿਭਾਗ ਵੱਲੋਂ ਆਉਣ ਵਾਲੇ ਦਿਨਾਂ ਲਈ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਮੁਤਾਬਿਕ ਅੱਜ ਅਤੇ ਕੱਲ੍ਹ ਮੌਸਮ ਬਦਲਣ ਦੀ ਸੰਭਾਵਨਾ ਹੈ। ਦੱਸਿਆ ਜਾ ਰਿਹਾ ਹੈ ਅੱਜ ਪੱਛਮੀ ਗੜਬੜੀ ਕਾਰਨ ਦਸ ਅਤੇ ਗਿਆਰਾਂ ਮਈ ਨੂੰ ਪੰਜਾਬ ਤੇ ਗੁਆਂਢੀ ਸੂਬਿਆਂ ਵਿੱਚ ਮੌਸਮ 'ਚ ਬਦਲਾਅ ਹੋਵੇਗਾ। ਕੱਲ੍ਹ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮੀਂਹ ਪੈ ਸਕਦਾ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਮੁਖੀ ਡਾਕਟਰ ਪਵਨੀਤ ਕਿੰਗਰ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਦੋ ਦਿਨ ਮੌਸਮ ਸਾਫ਼ ਰਹੇਗਾ ਤੇ ਫਸਲਾਂ ਦੀ ਵਾਢੀ ਜਲਦੀ ਕਰ ਲੈਣ, ਕਿਉਂਕਿ ਅੱਗੇ ਮੀਂਹ ਪੈਣ ਦੀ ਸੰਭਾਵਨਾ ਹੈ। ਲੋਕ ਸਭਾ ਚੋਣਾਂ ਲਈ ਜਿੱਥੇ ਸਾਰੀਆਂ ਸਿਆਸੀ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਸਿਖਰਾਂ ਉੱਤੇ ਹੈ, ਉੱਥੇ ਹੀ ਵੱਖ-ਵੱਖ ਸਿਆਸੀ ਪਾਰਟੀਆਂ ਵਿੱਚ ਸਿਆਸੀ ਆਗੂਆਂ ਦੇ ਦਲ ਬਦਲਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਅਤੇ ਦਲ ਬਦਲਣ ਵਾਲੇ ਆਗੂਆਂ ਦਾ ਜ਼ਿਕਰ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹਨਾਂ ਦੇ ਕਿ ਇਹਨਾਂ ਦੇ ਹਾਲ ਤਿਤਲੀਆਂ ਵਰਗੇ ਹਨ, ਕਿਉਂਕਿ ਇਹ ਰਾਤ ਨੂੰ ਕਿਸੇ ਹੋਰ ਪਾਰਟੀ ਵਿੱਚ ਹੁੰਦੇ ਹਨ ਅਤੇ ਦਿਨ ਚੜ੍ਹਦੇ ਨੂੰ ਕਿਸੇ ਹੋਰ ਪਾਰਟੀ ਵਿੱਚ ਹਿੱਸਾ ਲੈਂਦੇ ਹਨ। ਸੁਖਬੀਰ ਬਾਦਲ ਨੇ ਕਿਹਾ ਕਿ ਜਿਸ ਤਰ੍ਹਾਂ ਤਿਤਲੀ ਇੱਕ ਫੁੱਲ ਦਾ ਰਸ ਚੂਸ ਕੇ ਦੂਜੇ ਫੁੱਲ ਤੇ ਜਾ ਕੇ ਬੈਠਦੀ ਹੈ ਅਤੇ ਉਸੇ ਤਰ੍ਹਾਂ ਇਹ ਆਗੂ ਇੱਕ ਪਾਰਟੀ ਵਿੱਚ ਆਪਣੇ ਸਵਾਰਥ ਪੂਰੇ ਕਰਨ ਮਗਰੋਂ ਕਿਸੇ ਪਾਰਟੀ ਵਿੱਚ ਚਲੇ ਜਾਂਦੇ ਹਨ। ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਪਾਰਟੀ ਨੇ ਇਹਨਾਂ ਨੂੰ ਕਈ ਅਹੁਦੇ ਅਤੇ ਮਾਣ ਸਨਮਾਨ ਦਿੱਤਾ ਹੁੰਦਾ ਹੈ, ਉਸ ਦੇ ਬਾਰੇ ਹੀ ਬੁਰਾ ਭਲਾ ਬੋਲਣ ਲੱਗ ਜਾਂਦੇ ਹਨ, ਜੋ ਕਿ ਕਿਸੇ ਵੀ ਕੀਮਤ ਤੇ ਸਹੀ ਨਹੀਂ ਹੈ।
ਬਾਜਵੇ ਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ ਕਾਂਗਰਸ ਨੇ, ਨਹੀਂ ਬਣਾਇਆ ਨਾ, ਪਰ ਹੁਣ ਹਟਦਾ ਨਹੀਂ, ਉਹ ਤੜਫੀ ਜਾਂਦਾ। ਉਹ ਜਿਵੇਂ ਕੋਹੜ ਕਿੱਲੀ ਦੀ ਪੂਛ ਟੁੱਟ ਜੇ, ਉਹਦੇ ਬਾਅਦ ਪੂਛ ਕੱਲੀ ਨਹੀਂ ਐਂ ਕਰੀ ਜਾਂਦੀ ਹੁੰਦੀ ਥੋੜਾ ਚਿਰ। ਇਹ ਟੁੱਟੇ ਹੋਏ ਨੇ ਇਹ ਲੋਕਾਂ ਨਾਲੋਂ, ਪਰ ਐਂ ਕਰੀ ਜਾਂਦੇ ਨੇ ਬਸ ਇਹ। ਸੋ ਇਹਨਾਂ ਨੂੰ ਤਾਂ ਮੈਂ ਕਰੂ ਸਿੱਧੇ ਸਾਰੇ ਨੂੰ, ਤੁਸੀਂ ਫਿਕਰ ਨਾ ਕਰੋ, ਤੁਹਾਡਾ ਪੁੱਤ ਹੈਗਾ। ਤੁਸੀਂ ਥੱਲੇ ਵਾਲਾ ਕੰਮ ਸਾਂਭ ਲਿਓ ਵੀ ਪੋਸਟਰ ਕਿੱਥੇ ਲਾਉਣੇ ਨੇ, ਰੋਡ ਸ਼ੋਅ ਕਿੱਥੋਂ ਦੀ ਕੱਢਣਾ, ਕਿਹੜੇ ਬੰਦਿਆਂ ਨੇ ਬੂਥ ਤੇ ਅੰਦਰ ਜਾਣਾ, ਕਿਹੜੇ ਬੰਦਿਆਂ ਨੇ ਬੂਥ ਤੇ ਬਾਹਰ ਬਹਿਣਾ। ਉੱਪਰ ਵਾਲੀ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਇਹਨਾਂ ਨੂੰ, ਮੈਂ ਕਿਸੇ ਨੂੰ ਨਹੀਂ ਆਉਣ ਦਿੰਦਾ ਮੈਂ, ਕਿਉਂਕਿ ਮੈਂ ਸੱਚ ਬੋਲਦਾ ਜੀ। ਇਹ ਸੱਚ ਤੇ ਫਸ ਜਾਂਦੇ ਨੇ ਫਿਰ ਇਹ। ਮੈਂ ਸੱਚ ਬੋਲਦਾ। ਮੈਂ ਪੁੱਛਦਾ ਵੀ ਜਲਿਆਂ ਵਾਲੇ ਬਾਗ ਵਾਲੇ ਦਿਨ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ, ਹਜੇ ਇੱਕ ਸੌ ਇੱਕ ਸੌ ਤਿੰਨ ਸਾਲ ਪੁਰਾਣੀ ਗੱਲ ਹੈ, ਕੋਈ ਬਹੁਤੀ ਪੁਰਾਣੀ ਗੱਲ ਨਹੀਂ ਹੈਗੀ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਨਰਲ ਡਾਇਰ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਅੰਨ੍ਹੇਵਾਹ ਗੋਲੀਆਂ ਚਲਾਤੀਆਂ, ਹਜ਼ਾਰ ਤੋਂ ਵੱਧ ਬੰਦਾ ਸ਼ਹੀਦ ਹੋ ਗਿਆ, ਬਾਕੀ ਦੋ ਤਿੰਨ ਹਜ਼ਾਰ ਖੂਹ 'ਚ ਡਿੱਗ ਪਏ, ਜ਼ਖਮੀ ਹੋ ਗਏ। ਤੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲਾ ਬਾਗ ਦਾ ਸਾਕਾ ਕਰਕੇ ਜਨਰਲ ਡਾਇਰ ਨੇ ਸ਼ਾਮ ਨੂੰ ਡਿਨਰ ਕਿੰਨਾਂ ਦੇ ਘਰੇ ਕੀਤਾ ਸੀ, ਇਹ ਦੱਸ ਦੇਣ ਮੈਨੂੰ ਬਸ। ਪਾਰਲੀਮੈਂਟ 'ਚ ਪੁੱਛ ਲਿਆ ਸੀ ਮੈਂ, ਮਜੀਠੀਏ ਕੇ ਘਰੇ। ਦੇਖੋ ਯਾਰ, ਇਹਨਾਂ ਤੋਂ ਕੀ ਉਮੀਦ ਕਰੋਗੇ ਪੰਜਾਬ ਦੀ ਵਫਾਦਾਰੀ ਦੀ? ਹਜ਼ਾਰਾਂ ਲੋਕਾਂ ਦੇ ਕਾਤਲਾਂ ਨੂੰ ਇਹ ਰੋਟੀ ਖਵਾਉਂਦੇ ਰਹੇ ਆ, ਸ਼ਾਨਦਾਰ ਭੋਜ ਦਿੰਦੇ ਰਹੇ ਆ, ਜਾਮ ਤੇ ਜਾਮ ਖੜਕਦੇ ਸੀ ਉੱਥੇ, ਉਹਦਾ ਜਵਾਬ ਨਹੀਂ ਦਿੰਦੇ। ਮੈਂ ਪਾਰਲੀਮੈਂਟ 'ਚ ਬੋਲੀ ਜਾਂਦਾ ਸੀ, ਜਲਿਆਂਵਾਲੇ ਬਾਗ ਤੇ ਡਿਬੇਟ ਸੀ। ਕਈ ਵਾਰੀ ਕਿਸਮਤ ਹੀ ਮਾੜੀ ਹੁੰਦੀ ਹੈ, ਉਦੋਂ ਹੈ ਨਹੀਂ ਸੀ ਇਹ ਬੀਬਾ ਜੀ ਇੱਥੇ। ਚੱਲ ਮੈਂ ਕੋਈ ਨਹੀਂ, ਮੈਂ ਤਾਂ ਬੋਲ ਲੂੰ। ਪਤਾ ਨਹੀਂ ਕਿੱਥੋਂ ਜਦੋਂ ਜਲਿਆਂਵਾਲਾ ਬਾਗ ਬੋਲਣ ਲੱਗੀ, ਉਧਰੋਂ ਤੁਰੀ ਆਵੇ। ਮੈਂ ਕਿਹਾ ਉਹ ਆ ਗਈ ਜੀ, ਉਹ ਆਉਂਦੀ ਹੈ, ਇਹਨੂੰ ਪੁੱਛ ਲਓ ਵੀ ਜਦੋਂ ਘਲਾੜ ਚੱਲੀ ਜਾਂਦਾ ਵਿੱਚ ਹੱਥ ਜ਼ਰੂਰ ਦੇਣਾ, ਤੂੰ ਰਹਿ ਜਾ ਪੰਜ ਮਿੰਟ ਉਧਰ।
ਨਾ ਕਿਸਮਤ ਮਾੜੀ ਸੀ, ਮੇਰੇ ਲਿਆ ਕੇ ਮੂਹਰੇ ਰੱਬ ਨੇ ਧਰਤੀ, ਮੈਂ ਬੋਲਤਾ ਸਾਰਾ ਕੁਝ, ਕੁਝ ਨਹੀਂ ਆਇਆ। ਗੱਲ ਸੁਣੀ ਹੋਣੀ ਉਹ ਗੱਲ ਤੁਸੀਂ ਪਾਰਲੀਮੈਂਟ 'ਚ। ਸੋ ਵੀਰੋ, ਇਹਨਾਂ ਤੋਂ ਕੀ ਉਮੀਦ ਕਰੋਗੇ ਤੁਸੀਂ ਪੰਜਾਬ ਦੀ ਵਫਾਦਾਰੀ ਦੀ? ਆਹਾ ਆ ਮਹਿਲਾਂ ਵਾਲੇ ਖੋਲਾਂ ਪਏ ਤੇ ਇਹਨਾਂ ਦੇ ਵੀ ਦੱਸਾਂ ਅੰਦਰਲੀ। ਜਿਹੜਾ ਰਾਜ ਹੈ, ਇਹ ਰਾਜ ਕਿੱਥੋਂ ਮਿਲਿਆ? ਪਟਿਆਲਾ ਰਿਆਸਤ ਇਹ ਕਿੱਥੋਂ ਬਣੀ? ਜਿਹੜਾ ਆਲਾ ਸਿੰਘ ਸੀ, ਆਲਾ ਸਿੰਘ ਸਿੱਧੂ ਮਹਾਰਾਜ ਤੋਂ, ਇਹਨਾਂ ਦਾ ਪੜਦਾਦਾ, ਉਹ ਹਾਈਵੇ ਰੋਬਰ ਸੀ, ਰਾਹਗੀਰਾਂ ਨੂੰ ਲੁੱਟ ਲੈਂਦੇ ਸੀ। ਇਹ ਸ਼ੇਰਸ਼ਾਹ ਸੂਰੀ ਮਾਰਗ ਤੇ ਨਾ, ਉਹ ਸਰਹੰਦ ਵਾਲਾ ਜਿਹੜਾ ਦਿੱਲੀ ਵਾਲਾ, ਲਾਹੌਰ ਵਾਲਾ, ਉੱਥੇ ਲੁੱਟਦੇ ਹੁੰਦੇ ਸੀ। ਉੱਥੇ ਸਿੰਘ ਵੀ ਹੁੰਦੇ ਸੀ ਖਾਲਸੇ। ਉਹ ਅਹਿਮਦ ਸ਼ਾਹ ਅਬਦਾਲੀ ਦੇ, ਅਹਿਮਦ ਸ਼ਾਹ ਅਬਦਾਲੀ ਜਦੋਂ ਵੀ ਦਿੱਲੀ ਲੁੱਟ ਕੇ ਜਾਂਦਾ ਸੀ ਤਾਂ ਅਹਿਮਦ ਸ਼ਾਹ ਅਬਦਾਲੀ ਦੇ ਪਿਛਲੇ ਜਿਹੜੇ ਪਿੱਛੇ ਕਰ ਰਹੇ ਸੀ ਕਾਫਲੇ, ਉਹਨਾਂ ਨੂੰ ਲੁੱਟ ਲੈਂਦੇ ਸੀ ਸਿੰਘ ਤੇ ਗਰੀਬਾਂ 'ਚ ਵੰਡ ਦਿੰਦੇ ਸੀ। ਤਿੰਨ ਚਾਰ ਵਾਰੀ ਲੁੱਟਿਆ ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਕਾਫਲਾ, ਤਾਂ ਅਹਿਮਦ ਸ਼ਾਹ ਅਬਦਾਲੀ ਨੇ ਕਿਹਾ, ਯਾਰ ਮੇਰਾ ਕਾਫਲਾ ਕੌਣ ਲੁੱਟ ਲੈਂਦਾ, ਮੈਂ ਇਨਾਮ ਦੇਊਂਗਾ ਉਹਨੂੰ, ਮੈਨੂੰ ਦੱਸ ਦੇ ਕੋਈ। ਆਲਾ ਸਿੰਘ ਨੇ ਦੱਸਤਾ, ਕਹਿੰਦਾ ਆਹ ਲੁੱਟਦੇ ਨੇ। ਉਹਨੇ ਉਹ ਫੜ ਕੇ ਸ਼ਹੀਦ ਕਰਤੇ ਜੀ। ਉਹਦੇ ਬਾਅਦ ਉਹ ਖੁਸ਼ ਹੋ ਗਿਆ, ਕਹਿੰਦਾ ਇਸ ਵਫਾਦਾਰੀ ਪਿੱਛੇ ਦੱਸ ਕੀ ਚਾਹੀਦਾ? ਉਹ ਕਹਿੰਦਾ ਜੀ ਮੇਰੀ ਸਿਹਤ ਤਾਂ ਠੀਕ ਨਹੀਂ, ਮੇਰੇ ਬੇਟੇ ਨੂੰ ਪਟਿਆਲੇ ਦਾ ਰਾਜ ਦੇ ਦਿਓ। ਪਟਿਆਲੇ ਦੀ ਰਿਆਸਤ ਉੱਥੋਂ ਸ਼ੁਰੂ ਹੋਈ ਹੈ ਬਾਬਿਓ, ਅੰਦਰ ਜਾ ਕੇ ਪਤਾ ਕਰ ਲਿਓ, ਮੋਤੀ ਮਹਿਲ 'ਚ ਅਹਿਮਦ ਸ਼ਾਹ ਅਬਦਾਲੀ ਦਾ ਝੰਡਾ ਹੈ, ਜਿਹਨੇ ਸਭ ਤੋਂ ਵੱਧ ਨੁਕਸਾਨ ਕੀਤਾ, ਜਿਹਦੇ ਵਾਸਤੇ ਕਹਿੰਦੇ ਹੁੰਦੇ ਸੀ ਕਿ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਲੁੱਟ ਕੇ ਵੀ ਜੋ ਖਾ ਪੀ ਲਿਆ ਉਹੀ ਆਪਣਾ, ਬਾਕੀ ਲੁੱਟ ਕੇ ਲੈ ਜਾਊਗਾ। ਅੱਜ ਵੀ ਉੱਥੇ ਝੰਡਾ ਲੱਗਿਆ ਹੋਇਆ ਅੰਦਰ ਮੋਤੀ ਮਹਿਲ 'ਚ। ਇਹਨਾਂ ਤੋਂ ਉਮੀਦ ਕਰਦੇ ਹੋ?
ਇੱਕ ਨਾ ਸੁੱਖ ਵਿਲਾਸ ਨੂੰ ਲੈ ਕੇ ਬੜੀ ਚਰਚਾ ਕੀਤੀ ਜਾ ਰਹੀ ਹੈ।
ਸਰ, ਹੁਣ ਦੋ ਤਿੰਨ ਦਿਨਾਂ ਤੋਂ
ਸੀਐਮ ਸਾਹਿਬ ਵੱਲੋਂ ਕਿਹਾ ਜਾ ਰਿਹਾ ਵੀ ਹੁਣ ਸਾਡੇ ਹੱਥ ਕੋਈ ਕਾਗਜ਼ ਲੱਗੇ ਨੇ ਤੇ ਕਾਰਵਾਈ ਕਰਾਂਗੇ।
ਤੇ ਸੌਰੀ, ਨਾਲ ਉਹ ਵੀ ਇਹ ਕਹਿ ਰਹੇ ਬਦਲਾਅ to be raised ਕਿ Sukhvilas will be converted into school.
ਇਸ ਤਰ੍ਹਾਂ ਹੈ ਕਿ ਜਿਹੜਾ bhagwant mann ਹੈ ਨਾ, ਇਹਨੂੰ ਪਹਿਲਾਂ ਤਾਂ ਤੁਸੀਂ ਫੂਕ ਮਰਵਾਇਆ ਕਰੋ ਕਿ ਇਹਨੇ ਖਾਧੀ ਪੀਤੀ ਚ ਬੋਲ ਰਿਹਾ ਕਿ ਸੋਫੀ ਬੋਲ ਰਿਹਾ, ਤੇ ਫੇਰ ਮੈਂ ਜਵਾਬ ਦੇ ਸਕਦਾ ਹਾਂ। ਦੇਖੋ, ਇਹ ਪਿਛਲਾ ਇਹਨਾਂ ਦਾ ਇੱਕ ਮੰਤਰੀ ਸੀ ਧਾਲੀਵਾਲ, ਜਿਹਦੀ ਗੱਲ ਜਦੋਂ ਮੂੰਹ ਖੋਲਦਾ ਸਾਡੇ ਤਾਂ ਨਹੀਂ ਸਮਝ ਆਉਂਦੀ ਉਹ ਕੀ ਭਾਸ਼ਾ ਬੋਲ ਰਿਹਾ। ਜਿਵੇਂ ਪੂਤਨ ਦੀ ਨਹੀਂ ਸਮਝ ਆਉਂਦੀ, ਉਸ ਤਰ੍ਹਾਂ ਇਹਦੀ ਵੀ ਨਹੀਂ ਸਮਝ ਆਉਂਦੀ। ਉਹ ਵੀ ਇਸ ਤਰ੍ਹਾਂ ਹੀ ਗੱਲ ਕਰਦਾ ਸੀ ਔਰ ਸੁਖਵਿਲਾਸ ਨੂੰ ਖਾਲੀ ਕਰਾਉਂਦਾ ਕਰਾਉਂਦਾ ਆਪਦੇ ਮਹਿਕੀ ਮਹਿਕਮੇ ਖਾਲੀ ਕਰਾ ਲਏ। ਮੈਂ ਫੇਰ ਕਹਿਣਾ, ਸੁਖਵਿਲਾਸ ਔਰ any Vilas is not above the law. ਕਾਨੂੰਨੀ ਜੇ ਕੋਈ ਗਲਤ ਹੈ, ਮੈਂ ਆਪ ਕਹੂੰਗਾ ਕਾਰਵਾਈ ਕਰਨ ਨੂੰ, ਮਗਰ ਇਹ ਜਿਹੜਾ ਡਰਾਮਾ ਹੈ, ਲੋਕਾਂ ਦੀ ਗੱਲ ਨਹੀਂ ਕਰਨੀ, ਭਾਜਪਾ ਨਾਲ ਰਲ ਕੇ ਖੇਡਣਾ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦੇਣਾ, ਐਮਐਸਪੀ ਜਾਰੀ ਨਹੀਂ ਕਰਨੀ, ਸਕੂਲ, ਕਾਲਜ, ਹਸਪਤਾਲ ਬੰਦ ਹੋ ਜਾਣੇ, ਸ਼ਰਾਬ ਦੇ ਠੇਕੇ ਇਕੱਲੇ ਖੋਲਦੇ ਨੇ, ਘਰ ਘਰ ਨੌਕਰੀ ਤਾਂ ਕੀ ਦੇਣੀ ਸੀ ਜਿਹੜਾ ਕਹਿੰਦਾ ਸੀ ਗੋਰੇ ਗੋਰੀਆਂ ਆ ਕੇ ਕਿੱਥੇ ਕੰਮ ਕਰਨਗੇ, ਉਸ ਮੁੱਦੇ ਤੇ ਨਹੀਂ ਆਉਣਾ। ਸਿੱਧੂ ਮੂਸੇਵਾਲੇ ਦੀ ਕਤਲ ਦੀ ਗੱਲ ਨਹੀਂ ਕਰਨੀ, ਜਿਹੜੇ ਪੰਜਾਬ ਦੇ ਲਾਅ ਐਂਡ ਆਰਡਰ ਦਾ ਬੁਰਾ ਹਾਲ ਆ ਉਹਦੀ ਗੱਲ ਨਹੀਂ ਕਰਨੀ, ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਚੜਾਤਾ ਔਰ ਸ਼ਰਾਬ ਘੁਟਾਲਾ ਤੇ ਮਾਈਨਿੰਗ ਘੁਟਾਲੇ ਤੇ ਚੱਲਣ ਵਾਲੀ ਸਰਕਾਰ ਅੱਜ ਜਿਹੜੇ ਕੱਟੜ ਬੇਈਮਾਨ ਲੋਕ, ਜਿਹੜਾ ਵਿਜੇ ਸਿੰਗਲੇ ਦਾ ਮੁੱਖ ਗਵਾਹ ਮੁੱਖ ਮੰਤਰੀ ਅੱਜ ਤੱਕ ਉਹਦੇ ਕੇਸ 'ਚ ਗਵਾਹੀ ਨਹੀਂ ਦਿੱਤੀ। ਮੈਂ ਸਭ ਤੋਂ ਪਹਿਲਾਂ ਸਿੰਗਲਾ ਸਾਹਿਬ ਦੇ ਹੱਕ 'ਚ ਨਾਰਾ ਮਾਰਿਆ ਸੀ। ਇਹ ਤਾਂ ਉਹਨਾਂ ਦੀ ਬੇਸ਼ਰਮੀ ਆ, ਮਤਲਬ ਹਾਲੇ ਵੀ ਉਹਨਾਂ ਨਾਲ ਤੁਰੇ ਫਿਰਦੇ ਆ। ਮੇਰੇ ਨਾਲ ਗੱਲ ਹੋਈ, ਵੈਸੇ ਮੈਂ ਤੁਹਾਨੂੰ ਦੱਸ ਦਿੰਦਾ, ਮੈਨੂੰ ਕਹਿੰਦੇ ਸੀ ਜੇ ਮੈਂ ਨਾ ਬੋਲਿਆ ਤੇ ਮੇਰਾ ਹੋਰ ਨੁਕਸਾਨ ਕਰ ਦੇਣਗੇ। ਵਿਚਾਰਾ ਸ਼ਹਿਰੀ ਬੰਦਾ, ਬਾਊ ਆ, ਬਾਊ ਜੀ ਆ, ਮੈਂ ਸਤਿਕਾਰ ਕਰਦਾ, ਮਗਰ ਮੌਕਾ ਆਉਣ ਤੇ ਮੈਨੂੰ ਪਤਾ ਉਹਨੇ ਵੀ ਸੱਟ ਵੱਡੀ ਮਾਰਨੀ ਹੈ। ਇਹ ਜਿਹਾ ਬੰਦਾ ਕੀ ਕਵੇ ਕੀ ਨਾ ਕਵੇ, ਇਹ ਡਰਾਮਾ ਕਰਦੇ ਆ ਕਿ ਵਾਟ ਹਿੱਟਸ ਦੀ ਹੈਡਲਾਈਨਸ। ਮਗਰ ਜਿਹੜੇ ਤੇਰਾਂ ਪਾਰ ਦੀ ਗੱਲ ਕਰਦੇ ਕੈਂਡੀਡੇਟ ਉਧਾਰੇ, ਚਾਰ ਸੌ ਪਾਰ ਵਾਲਿਆਂ ਦੇ ਕੈਂਡੀਡੇਟ ਉਧਾਰੇ ਹੋਣੇ ਪੰਜਾਬ ਦੇ ਬਾਰਡਰ ਪਾਰ ਚਾਰ ਨੂੰ। ਦੇਖੋ, ਇੱਕ ਵੀ ਇੱਕ ਵੀ ਧੀ ਭੈਣ ਨੂੰ ਟਿਕਟ ਨਹੀਂ ਦਿੱਤੀ। ਪੰਜਾਹ ਪਰਸੈਂਟ ਆਬਾਦੀ ਭੈਣਾਂ ਦੀ ਹੈ। ਹਜ਼ਾਰ ਹਜ਼ਾਰ ਰੁਪਈਆ ਇੱਕ ਧੀ ਭੈਣ ਦਾ ਛੱਬੀ ਹਜ਼ਾਰ ਬਣ ਗਿਆ ਇੱਕ ਪਰਿਵਾਰ 'ਚ। ਜੇ ਪੰਜ ਜੀ ਨੇ ਡੇਢ ਲੱਖ ਸਵਾ ਲੱਖ ਇੱਕ ਪਰਿਵਾਰ ਦਾ ਦੇਣ ਵਾਲਾ, ਉਹ ਤਾਂ ਦਿੰਦੇ ਨਹੀਂ। ਨੌਕਰੀ ਦੀ ਗੱਲ ਨਹੀਂ ਕਰਦੇ, ਫਜ਼ੂਲ ਦੀਆਂ ਗੱਲਾਂ। Nobody is above the law and I challenge him. ਜੇ ਤੂੰ ਆਪਦੇ ਮਾਸਟਰ ਮਹਿੰਦਰ ਦਾ ਮੁੰਡਾ, take action and you we will we will deal with you in the right possible way. ਕਾਨੂੰਨ ਲਾਅ ਦੇ ਉੱਤੇ ਕੋਈ ਨਹੀਂ ਜੀ। ਇਹ ਸਭ ਕਹਿਣ ਦੀ ਇਹ ਧਿਆਨ ਭਟਕਾਊ ਮੁੱਦੇ ਨੇ, ਮੁੱਦੇ ਦੀ ਗੱਲ ਨਹੀਂ ਕਰਨੀ, ਭਾਜਪਾ ਦੀ ਟੌਟੀ ਕਰਨੀ ਹੈ, ਸ਼ੁਭ ਕਰਨ ਨੂੰ ਇਨਸਾਫ ਨਹੀਂ ਦੇਣਾ, ਪ੍ਰੀਤਪਾਲ ਨੇ ਪਰਚਾ ਨਹੀਂ ਦਰਜ ਕਰਨਾ, ਇੱਥੇ ਆ ਕੇ ਤੁਹਾਨੂੰ ਪੁੱਠੀਆਂ ਸਿੱਧੀਆਂ ਗੱਲਾਂ ਮਾਰਨੀਆਂ। ਇਹ bhagwant mann ਦਾ ਦੂਜਾ ਨਾਂ।
ਪਾਰਟੀਆਂ ਦੇ ਬੰਦੇ ਨਹੀਂ, ਉਹੀ ਕਿਸਾਨ ਹੈ ਜਿਨ੍ਹਾਂ ਪਿੱਛੇ ਬਿੱਟੂ ਤੂੰ ਧਰਨੇ ਤੇ ਬੈਠਾ ਸੀ ਯਾਰਾ। ਹੁਣ ਨਰਿੰਦਰ ਮੋਦੀ ਜੀ ਨੇ ਸਿਕਿਉਰਿਟੀ, ਗੱਡੀਆਂ, ਸਮਾਨ, ਸੱਲਾ ਦਿੱਤਾ ਤੇ ਹੁਣ ਆਪਾਂ ਇਹਨਾਂ ਕਿਸਾਨਾਂ ਨੂੰ ਕਹਿੰਦੇ ਆ ਕਿ ਕਾਂਗਰਸ ਦੇ ਕਿਸਾਨ ਨਾ ਕਾਂਗਰਸ ਦਾ ਹੈ ਨਾ ਅਕਾਲੀਆਂ ਨੇ, ਕਿਸਾਨ ਪੰਜਾਬ ਦਾ ਹੈ, ਕਿਸਾਨ ਅੰਨਦਾਤਾ ਹੈ।
ਇੱਕ ਜੱਸੀ ਖੰਗੂੜਾ ਹੀ ਵਾਪਸ ਆ ਗਏ ਕਾਂਗਰਸ।
ਜੱਸੀ ਕਸੂੜਾ ਜੱਸੀ ਖੰਗੂੜਾ ਸਾਹਿਬ ਸਾਡੀ ਪਾਰਟੀ 'ਚ ਵਾਪਸ ਆਏ ਹੈ, ਬਹੁਤ ਨੇਕ ਇਨਸਾਨ ਹੈ, ਸਾਬਕਾ ਸਾਡੇ ਐਮਐਲਏ ਰਹੇ ਹੈ ਔਰ ਮੈਨੂੰ ਲੱਗਦਾ ਕਿ ਉਹਨਾਂ ਦੇ ਆਉਣ ਦੇ ਨਾਲ ਪਾਰਟੀ ਨੂੰ ਮਜ਼ਬੂਤੀ ਮਿਲੇਗੀ। ਕੋਈ ਵਿਅਕਤੀ ਵੀ ਜਦੋਂ ਆਉਂਦਾ ਹੈ ਉਦੋਂ ਪਾਰਟੀ ਨੂੰ ਕਿਤੇ ਨਾ ਕਿਤੇ ਮਜ਼ਬੂਤੀ ਪ੍ਰਦਾਨ ਹੁੰਦੀ ਹੈ ਔਰ ਬਹੁਤ ਸਾਰੇ ਲਾਰੇ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਲਾਏ ਸਨ ਕਿ ਅਸੀਂ ਤੁਹਾਨੂੰ ਟਿਕਟ ਦੇਵਾਂਗੇ, ਪਰ ਬਿਲਕੁਲ ਟਿਕਟ ਨਹੀਂ ਦਿੱਤੀ ਗਈ।
ਵੜਿੰਗ ਸਾਹਿਬ, ਜਿਹੜੇ ਹੋਰ ਵੀ ਗਏ ਉਹ ਵੀ ਵਾਪਸ ਆਉਣਗੇ ਤੁਹਾਡੀ ਪਾਰਟੀ 'ਚ, ਜਿਹੜੇ ਵਿਧਾਇਕ ਆ ਜੇ ਕੋਈ
ਜਾਂ ਕਈ ਬੰਦੇ ਜਿਹੜੇ ਛੱਡ ਕੇ
ਕੋਈ ਵੀ ਵਿਅਕਤੀ ਬਿਨਾਂ ਸ਼ਰਤ ਤੋਂ ਅਗਰ ਵਾਪਸ ਆਉਂਦਾ ਤਾਂ ਪਾਰਟੀ ਉਹਨਾਂ ਨੂੰ ਹਮੇਸ਼ਾ ਆਪਦੇ ਨਾਲ ਰੱਖਣ ਨੂੰ ਤਿਆਰ ਹੈ,
ਕੋਈ ਚੱਲਦੀ ਗੱਲਬਾਤ?
ਜੀ। ਅੱਜ ਪਟਿਆਲਾ
ਕਿਉਂਕਿ ਇੱਕ ਇੱਕ ਵਿਅਕਤੀ ਦੇ ਨਾਲ ਸਾਡਾ ਪਰਿਵਾਰ ਵੱਡਾ ਹੁੰਦਾ।
ਇੱਕ ਨੋਮੀਨੇਸ਼ਨ ਕਦੋਂ ਤੱਕ ਤੁਹਾਡਾ ਹੋ ਰਿਹਾ ਜੀ?
ਅੱਜ ਪਟਿਆਲਾ ਨੋਮੀਨੇਸ਼ਨ ਭਰਵਾ ਕੇ ਆਏ ਹੋ ਤੇ ਆਪ ਤੁਸੀਂ ਕਰ
ਉਹ ਬਾਈ ਨੋਮੀਨੇਸ਼ਨ ਮੈਂ ਥੋੜਾ ਜਿਹਾ ਪਹਿਲਾਂ ਲੋਕਾਂ ਦੇ ਨੋਮੀਨੇਸ਼ਨ ਭਰਾ ਲਾਂ, ਫਿਰ ਆਪਣਾ ਨੋਮੀਨੇਸ਼ਨ ਭਰੂੰਗਾ।
ਫਿਰ ਵੀ ਡੇਟ ਦਾ ਦੱਸੋ।
ਗੱਲ ਇਹ ਹੈ, ਮੈਂ ਦੋ ਨੋਮੀਨੇਸ਼ਨ ਭਰਾ ਕੇ ਆਇਆ ਅੱਜ, ਲਿਖ ਲਓ।
ਹਾਂਜੀ।
ਤੇ ਜੇ ਮਾਨ ਸਾਹਿਬ ਮਿਲੇ ਜਾਂ ਭਾਜਪਾ ਵਾਲੇ, ਤਾਂ ਭਾਜਪਾ ਵਾਲਿਆਂ ਨੇ ਤਾਂ ਕੈਂਡੀਡੇਟ ਹੀ ਨਹੀਂ ਡਿਕਲੇਅਰ ਕੀਤਾ ਸੰਗਰੂਰ 'ਚ।
ਭਾਵੇਂ ਸ਼ਰਤ ਲਵਾ ਦਿਓ ਜੀ ਤੁਹਾਡੇ ਮਾਈਕ ਤੇ, ਤੁਹਾਡੇ ਮੀਡੀਆ ਦੇ ਰਾਹੀਂ ਸੁਖਪਾਲ ਸਿੰਘ ਖਹਿਰਾ ਇੱਕ ਲੱਖ ਵੋਟਾਂ ਦੇ ਫਰਕ ਨਾਲ ਜਿੱਤ ਰਿਹਾ।
ਜੀ,
Very good.
ਤੇ ਸਾਡੇ ਧਰਮਵੀਰ ਗਾਂਧੀ ਜੀ, ਰਾਜਾ ਵੜਿੰਗ ਅੱਜ ਸ਼ੁਭ ਦਿਹਾੜੇ ਤੇ ਗਿਆ ਸੀ, ਸ਼ੁਭ ਮਹੂਰਤ ਤੇ ਵੱਡੇ ਮਾਰਜਨ ਨਾਲ ਸਾਡੇ ਧਰਮਵੀਰ ਗਾਂਧੀ ਤੇ ਬੀਬੀ ਪ੍ਰਨੀਤ ਕੌਰ ਜਿਹੜੀ ਸਾਨੂੰ ਛੱਡ ਕੇ ਗਏ ਸੀ, ਉਹ ਚੌਥੇ ਨੰਬਰ ਤੇ ਹੈ। ਨਤੀਜਾ ਹੁਣੇ ਦੇਤਾ ਚਾਰ ਤੋਂ ਪਹਿਲਾਂ ਪਹਿਲਾਂ। ਸੋ ਦੋਨੋਂ ਅੱਜ ਮੈਂ ਆਪਦੇ ਉਮੀਦਵਾਰਾਂ ਦੇ ਨੋਮੀਨੇਸ਼ਨ ਭਰਾ ਕੇ ਆਇਆ ਔਰ ਹੋਰਾਂ ਦੇ ਨੋਮੀਨੇਸ਼ਨ ਤੋਂ ਭਰਾਉਣ ਤੋਂ ਬਾਅਦ ਫਿਰ ਰਾਜਾ ਵੜਿੰਗ ਆਪਣਾ ਨੋਮੀਨੇਸ਼ਨ ਭਰੇਗਾ।
ਮੁੱਖ ਮੰਤਰੀ ਮੁੱਖ ਮੰਤਰੀ ਤੇਰਾਂ ਜ਼ੀਰੋ ਦਾ ਨਾਰਾ ਦੇ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਲੁਧਿਆਣੇ 'ਚ ਕਿੰਨਾ ਮਾਰਜਨ ਰਹੂਗਾ ਜੀ?
ਜੋ ਮੁੱਖ ਮੰਤਰੀ ਜੀ ਨੂੰ ਹੁਣ ਪੁੱਛ ਲਿਓ, ਹੁਣ ਕਹਿਣਗੇ ਨਹੀਂ ਦੱਸਦਾ ਮੈਂ, ਹੁਣ ਨਹੀਂ ਕਹਿਣਗੇ ਤੇਰਾਂ ਜ਼ੀਰੋ।
ਨਹੀਂ, ਲੁਧਿਆਣੇ 'ਚ ਕਿੰਨਾ ਮਾਰਜਨ, ਲੁਧਿਆਣੇ 'ਚ ਕਿੰਨਾ ਮਾਰਜਨ ਰਹੂਗਾ ਤੁਸੀਂ ਦਿਓ।
ਯਾਰ ਹੁਣ ਆਪਦੀ ਵਡਿਆਈ ਆਪ ਥੋੜੀ ਕਰੀ ਜਾ ਸਕਦੀ ਹੈ।
ਅਰੇ ਸਰ।
ਚਲੋ ਪੰਜਾਬ 'ਚ ਕਿੰਨੀ
ਲੁਧਿਆਣਾ ਦਾ ਮਾਰਜਨ ਲੁਧਿਆਣਾ ਦੇ ਪੱਤਰਕਾਰ ਦੱਸਣਗੇ ਆਉਣ ਵਾਲੇ ਪੰਜ ਦਿਨਾਂ ਨੂੰ।
ਵੜਿੰਗ ਸਾਹਿਬ ਪੰਜਾਬ।
ਮੈਨੂੰ ਤਾਂ ਇਹ ਲੱਗਦਾ ਹੈ ਕਿ ਕੱਲ ਪਰਸੋਂ ਦੀਆਂ ਖਬਰਾਂ ਫੈਲੀਆਂ ਵੀ ਹੈ ਕਿ ਬਿੱਟੂ ਦੀ ਟਿਕਟ ਤੇ ਵਿਚਾਰ ਦੁਬਾਰਾ ਵਿਚਾਰ ਬੀਜੇਪੀ ਕਰ ਰਹੀ ਹੈ, ਕਿਉਂਕਿ ਬੀਜੇਪੀ ਦੇ ਕਾਰਿਆਕਰਤਾ ਨੇ ਕਿਹਾ ਹੈ ਕਿ ਜਿਹੜਾ ਕਾਂਗਰਸ ਦਾ ਨਕਾਰਿਆ ਸੀ ਮਾਲ ਉਹ ਤੁਸੀਂ ਲਿਆਏ, ਇਸ ਕਰਕੇ ਬੀਜੇਪੀ ਦੇ ਵਿਚਾਰ ਅਧੀਨ ਹੈ ਬਿੱਟੂ ਦੀ ਟਿਕਟ।